ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, BKU ਖੋਸਾ ਪਿੰਡ ਸ਼ੇਰਗੜ੍ਹ ਵਾਲਿਆਂ ਵੱਲੋਂ ਜੋ ਲੰਗਰ ਚਲਾਇਆ ਜਾ ਰਿਹਾ, ਜਦੋਂ ਦਾ ਸੰਘਰਸ਼ ਚੱਲਿਆ ਉਸ ਦਿਨ ਤੋਂ ਹੀ ਇਹ ਲੰਗਰ ਜਿਹੜਾ ਨਿਰੰਤਰ ਜਾਰੀ ਹੈ। ਸੋ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਲੰਗਰ ਨੂੰ 24 ਘੰਟਿਆਂ ਵਾਂਗੂ ਹੀ ਚਲਾ ਰਹੇ ਨੇ ਅਤੇ ਇੱਥੇ ਹਰ ਇੱਕ ਯੂਨੀਅਨ ਦਾ ਕਿਸਾਨ ਆ ਕੇ ਲੰਗਰ ਛਕਦਾ ਹੈ। ਸੋ ਇਹਨਾਂ ਦਾ ਧੰਨਵਾਦ ਅਤੇ ਆਸ ਕਰਦੇ ਹਾਂ ਕਿ ਹਰ ਇੱਕ ਪਿੰਡ ਤੋਂ ਇਸ ਲੰਗਰ ਵਿੱਚ ਹਿੱਸਾ ਪਾਇਆ ਜਾਵੇ ਅਤੇ ਪਿੰਡਾਂ ਵਿੱਚੋਂ ਵੱਧ ਤੋਂ ਵੱਧ ਸੰਗਤ ਬਾਰਡਰਾਂ 'ਤੇ ਪਹੁੰਚੇ। ਹੁਣ ਇਹ ਟਾਈਮ ਬਾਰਡਰਾਂ 'ਤੇ ਪਹੁੰਚਣ ਦਾ ਏ, ਕਿਉਂਕਿ ਬਹੁਤ ਹੀ ਨੇੜੇ ਲੱਗ ਚੁੱਕਿਆ ਸੰਘਰਸ਼, ਆਪਣੀ ਜਿੱਤ ਯਕੀਨੀ ਆ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਆਪਾਂ ਬਾਰਡਰਾਂ ਵੱਲ ਨੂੰ ਵਹੀਰਾਂ ਘੱਤੀਏ ਅਤੇ ਉੱਥੇ ਪਹੁੰਚੀਏ। ਲੰਗਰ ਸੇਵਾ ਦਾ ਧੰਨਵਾਦ ਜਿਨ੍ਹਾਂ ਨੇ ਨਿਰੰਤਰ ਲੰਗਰ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।